ਬਹੁਤ ਹੀ ਵਧੀਆ ਆਰਟ। ਇਹ ਆ ਜੀ ਆਪਰੇਸ਼ਨ ਵਿਜੇ, ਆਪਰੇਸ਼ਨ ਵਿਜੇ, ਜਦੋਂ ਕਾਰਗਿਲ ਦੀ। ਬਿਲਕੁਲ ਸਹੀ ਗੱਲ ਆ। ਆਹ ਵਿਊ ਗਾਇਜ਼ ਐਂ ਲੱਗ ਰਿਹਾ ਜਿੱਦਾਂ ਤੁਸੀਂ ਕਾਰਗਿਲ ਦੀ ਲੜਾਈ ਦੇ ਵਿੱਚ ਆਪ ਹੀ ਪਹੁੰਚ ਗਏ ਹੋ। ਦੇਖੋ। ਓਰੀਜਨਲ ਇੰਡੀਅਨ ਆਰਮੀਜ਼, ਐਂ ਲੱਗ ਰਿਹਾ ਜਿੱਦਾਂ ਬਸ ਆਪਾਂ ਹੀ ਖੜ੍ਹੇ ਹਾਂ। ਸੋ ਬਹੁਤ ਹੀ ਵਧੀਆ ਹਿਸਟੋਰੀਕਲ ਏਰੀਆ। ਇਹ ਸ਼ਹੀਦਾਂ ਦੀ ਯਾਦ ਵਿੱਚ ਬਣਾਇਆ ਗਿਆ ਹੈ। ਇਹ ਜੀ ਬੰਬ ਦਾ ਮਾਡਲ ਬਣਾਇਆ ਗਿਆ ਸੀ ਲੱਕੜ ਦੇ ਵਿੱਚ, ਨਮੂਨਾ ਇੱਕ। ਇਹ ਲੱਕੜੀ ਨਮੂਨੇ ਬਣਾ ਕੇ ਹਥਿਆਰ ਦਿਖਾਏ ਗਏ ਸੀ, ਜਿਨ੍ਹਾਂ ਦਾ ਫਿਰ ਓਰੀਜਨਲ ਬਣਾਇਆ ਗਿਆ ਹੋਵੇਗਾ। ਇਹ ਹੈ ਜੀ ਆਪਣੇ ਮਹਾਵੀਰ ਚੱਕਰ। ਇਹ ਉਹ ਯੋਧੇ ਨੇ।
ਲਾਂਚਰ ਦੇਖ ਮੋਢੇ ਤੇ ਕਿੱਦਾਂ ਰੱਖ ਕੇ ਜਾਂਦੇ ਹੋਣੇ ਵਿਚਾਰੇ ਜਦੋਂ ਯੁੱਧ ਜੰਗ ਲੜਦੇ ਹੋਣੇ ਆ। ਲਾਂਚਰ ਕਿੱਡਾ ਵੱਡਾ ਹੋਵੇ, ਮੋਢਿਆਂ ਤੇ ਰੱਖ ਕੇ ਜਾਣਾ ਹੀ ਔਖਾ। ਬੰਦੇ ਦਾ ਊਂ ਤੁਰਨਾ ਬੜਾ ਔਖਾ ਹੋਇਆ।
ਸਹੀ ਕਹਿ ਰਹੇ ਹੋ ਤੁਸੀਂ ਸਿੱਧੂ ਸਾਹਿਬ। ਇਸ ਸਮੇਂ ਦੇ ਵਿੱਚ ਤਾਂ ਬੰਦਾ ਆਪਣਾ ਸਰੀਰ ਹੀ ਚੱਕ ਲੇ ਤਾਂ ਬੜੀ ਆ, ਤੇ ਆਪਣੇ ਫੌਜੀਆਂ ਨੇ ਜੰਗਾਂ ਲੜੀਆਂ। ਦੇਖੋ, ਬਹੁਤ ਹੀ ਜ਼ਿਆਦਾ ਭਾਰੀ ਆ। ਬੰਦੂਕਾਂ ਦੇਖੋ ਤੁਸੀਂ ਕਿੱਡੀਆਂ ਕਿੱਡੀਆਂ, ਇਹਨਾਂ ਦਾ ਕਿੰਨਾ weight ਹੋਏਗਾ।
ਸਲਾਮ ਆ ਉਹ ਫੌਜੀਆਂ ਨੂੰ ਜਿਹੜੇ ਹਜੇ ਵੀ।
ਇਹ ਉਹ ਫੌਜੀਆਂ ਦੀਆਂ ਫੋਟੋਆਂ ਨੇ ਜਿਨ੍ਹਾਂ ਨੇ ਕੈਂਪਾਂ ਦੇ ਵਿੱਚ ਸਮਾਂ ਬਤੀਤ ਕੀਤਾ ਜਦੋਂ ਕਾਰਗਿਲ ਦਾ ਯੁੱਧ ਹੋਇਆ, ਤੇ ਕਿੱਦਾਂ ਆਪਣੇ ਪਰਿਵਾਰ ਛੱਡ ਕੇ ਮਿਹਨਤਾਂ ਕੀਤੀਆਂ, ਦੇਖ ਲਓ।
ਦੇਸ਼ ਦੀ ਖਾਤਰ ਸ਼ਹੀਦੀਆਂ ਪ੍ਰਾਪਤ ਕੀਤੀਆਂ। ਆ ਇਹਨਾਂ ਨੂੰ ਮਹਾਵੀਰ ਚੱਕਰ ਮਿਲਿਆ ਹੈ।
ਇਹ ਉਹ ਯੋਧੇ ਨੇ ਜੀ ਜਿਨ੍ਹਾਂ ਨੂੰ ਮਹਾਵੀਰ ਚੱਕਰ ਮਿਲਿਆ। ਸੋ ਚੱਲਦੇ ਹਾਂ ਆਪਾਂ ਇੱਥੋਂ ਬਾਹਰ। ਚੱਲੀਏ ਸਿੱਧੂ ਸਾਹਿਬ।